ਸੋ Canada Study ਵੀਜ਼ਾ ਇੱਕ ਸਟੂਡੈਂਟ ਦਾ ਤਕਰੀਬਨ ਖਰਚਾ ਆ ਜਾਂਦਾ ਹੈ ਪੱਚੀ ਲੱਖ। ਇੱਕ ਪਰਿਵਾਰ ਲਈ ਪੱਚੀ ਲੱਖ ਬੜੀ ਵੱਡੀ ਅਮਾਉਂਟ ਵੀ ਹੋ ਸਕਦੀ ਹੈ। ਇਸ ਖਰਚੇ ਨੂੰ ਘਟਾਇਆ ਕਿੱਦਾਂ ਜਾ ਸਕਦਾ ਹੈ? ਕਈ ਲੋਕ ਇਹਦੇ ਲਈ ਗਲਤ ਤਰੀਕੇ ਅਪਣਾਉਂਦੇ ਨੇ। ਗਲਤ ਤਰੀਕੇ ਕੀ ਹੈ? ਉਹ ਲੋਕੇਸ਼ਨ ਇਦਾਂ ਦੀ ਲੈਣਾ ਚਾਹੁੰਦੇ ਨੇ ਜਿੱਥੇ G I C ਘੱਟ ਜਾਵੇ। For ਐਗਜ਼ਾਮਪਲ, ਕਿਊਬੈਕ ਦੇ ਵਿੱਚ ਪੰਦਰਾਂ ਹਜ਼ਾਰ ਜਾਂਦਾ। ਉਹ ਇਦਾਂ ਦੇ ਕਾਲਜ ਲੈਂਦੇ ਨੇ ਜਿਨ੍ਹਾਂ ਦੀਆਂ ਫੀਸਾਂ ਘੱਟ ਹੋਣ, ਜਿਹਦੇ ਨਾਲ ਕੀ ਹੁੰਦਾ ਹੈ, ਤੁਸੀਂ ਇੱਕ ਨਿਕੰਮੇ ਕਾਲਜ ਦੇ ਵਿੱਚ ਨਿਕੰਮੇ ਲੈਵਲ ਦੀ ਪੜ੍ਹਾਈ ਕਰਦੇ ਹੋ, ਜਿਹਦਾ ਆਊਟਪੁੱਟ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਹੀਂ ਔਰ ਪੈਸੇ ਵੀ ਤੁਸੀਂ ਖਰਚ ਦਿੱਤੇ ਹੈ। ਸੋ ਸਹੀ ਤਰੀਕਾ ਕੀ ਹੈ Canada ਜਾਣ ਦਾ? ਉਹ ਪੱਚੀ ਲੱਖ ਦਾ ਖਰਚਾ ਕਿੱਦਾਂ ਘੱਟ ਕੀਤਾ ਜਾ ਸਕਦਾ? ਸੋ ਉਹ ਫੈਸਿਲਿਟੀ ਸਿਰਫ ਤੇ ਸਿਰਫ Broadway Immigration ਤੁਹਾਨੂੰ ਦੇਗੀ। ਜੀ ਹਾਂ, because we are tied up ਇੱਕ you Canada based finance company ਦੇ ਨਾਲ। ਉਹ ਫਾਈਨਾਂਸ ਕੰਪਨੀ ਜਿਹਨੇ ਅੱਗੇ ਟਾਈ ਅਪਸ ਨੇ ਪੰਦਰਾਂ ਤੋਂ ਵੀਹ ਇੰਸਟੀਚਿਊਟਸ ਦੇ ਨਾਲ, ਵਧੀਆ ਯੂਨੀਵਰਸਿਟੀਆਂ ਔਰ ਵਧੀਆ Colleges ਦੇ ਨਾਲ, ਉਹਨਾਂ ਕੋਰਸਾਂ ਨੂੰ ਲੈ ਕੇ ਜਿਨ੍ਹਾਂ ਦੇ ਵਿੱਚ Canada 'ਚ ਸਕਿੱਲ ਦੀ ਸ਼ਾਰਟੇਜ ਹੈ। ਸੋ ਉੱਥੇ ਅਗਰ ਤੁਸੀਂ ਪੜ੍ਹਨ ਜਾ ਰਹੇ ਹੋ ਵਧੀਆ Top ਕਲਾਸ ਕਾਲਜ University ਦੇ ਵਿੱਚ, ਵਧੀਆ ਤਰੀਕੇ ਦੀ ਪੜ੍ਹਾਈ ਦੇ ਵਿੱਚ, ਵਧੀਆ ਲੈਵਲ ਦੇ ਕੋਰਸ ਦੇ ਵਿੱਚ, ਤਾਂ ਤੁਹਾਡੀ ਫੀਸ ਉਸ ਕੰਪਨੀ ਵੱਲੋਂ ਫਾਈਨਾਂਸ ਹੋਊਗੀ ਔਰ ਇਸ ਫਾਈਨਾਂਸ ਦੇ ਬਦਲੇ ਤੁਹਾਨੂੰ ਕੋਈ ਚੈੱਕ ਨਹੀਂ ਦੇਣੇ। ਇਸ ਫਾਈਨਾਂਸ ਦੇ ਬਦਲੇ ਕੋਈ ਤੁਹਾਡੀ ਪ੍ਰਾਪਰਟੀ ਪਲੇਜ ਨਹੀਂ ਹੋਣੀ। ਇਸ ਫਾਈਨਾਂਸ ਦੇ ਬਦਲੇ ਕੋਈ ਤੁਹਾਡੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਨਹੀਂ ਚਾਹੀਦੀਆਂ। ਇਸ ਫਾਈਨਾਂਸ ਕਰਨ ਲਈ ਕਿਸੇ ਬੈਂਕ ਤੋਂ ਕੋਈ ਅਪਰੂਵਲ ਤੁਸੀਂ ਨਹੀਂ ਲੈਣ ਜਾਣਾ। ਇਹ ਟੋਟਲ ਤੁਹਾਡੀ ਐਜੂਕੇਸ਼ਨ ਫਾਈਨਾਂਸ ਹੋਊਗੀ ਔਰ ਇਹ ਜਿਹੜੀ ਫਾਈਨਾਂਸ ਹੋਈ ਐਜੂਕੇਸ਼ਨ ਹੈ, ਇਹਨੂੰ ਤੁਸੀਂ ਸੱਤ ਸਾਲਾਂ ਦੇ ਵਿੱਚ ਇਹ ਪੈਸਾ ਉਸ ਕੰਪਨੀ ਨੂੰ ਵਾਪਸ ਕਰ ਸਕਦੇ ਹੋ। ਦੋ ਸਾਲ ਦਾ ਤੁਹਾਡਾ ਕੋਰਸ ਹੈ, ਪਰ ਸੱਤ ਸਾਲਾਂ 'ਚ ਤੁਸੀਂ ਉਹ ਪੈਸਾ ਵਾਪਸ ਕਰ ਸਕਦੇ ਹੋ। ਔਰ ਇਹ ਸਟੂਡੈਂਟ ਆਪ ਉੱਥੇ Part Time ਕਮਾ ਕੇ ਦੇ ਸਕਦਾ ਹੈ, ਉਹ ਆਪਣੀ G I C ਦੇ ਵਿੱਚੋਂ ਦੇ ਸਕਦਾ ਹੈ, ਉਹਨੂੰ ਜਿੱਦਾਂ ਕੰਫਰਟੇਬਲ ਲੱਗੇ ਉਹ ਉਨੀ ਹੀ ਛੋਟੀ ਕਿਸ਼ਤ ਬਣਾ ਕੇ ਦੇ ਸਕਦਾ ਹੈ। ਔਰ ਜਿਹੜੀ ਅਮਾਉਂਟ ਆ ਫਾਈਨਾਂਸ ਕਰਨ ਵਾਲੀ, ਉਹ ਟੋਟਲ ਪਚੱਤਰ ਹਜ਼ਾਰ ਡਾਲਰ ਤੱਕ ਇੱਕ ਸਟੂਡੈਂਟ ਨੂੰ ਇਹ ਲੋਨ ਮਿਲ ਸਕਦਾ ਹੈ। ਸੋ ਇਹ ਸਹੀ ਤਰੀਕਾ ਆ ਆਪਣਾ ਖਰਚਾ ਘਟਾਉਣ ਦਾ, ਕਿਉਂਕਿ ਇਹਦੇ ਵਿੱਚ ਸਿਰਫ ਤੁਸੀਂ ਇੱਥੋਂ ਜਾਣ ਲੱਗਿਆਂ ਆਪਣੀ G I C ਕਰੋਗੇ, ਥੋੜ੍ਹੇ ਬਹੁਤ ਉੱਪਰਲੇ ਖਰਚੇ ਕਰੋਗੇ, ਪੰਦਰਾਂ ਸੋਲਾਂ ਸਤਾਰਾਂ ਲੱਖ ਦੇ ਵਿੱਚ ਤੁਸੀਂ ਇੱਥੋਂ ਜਾਓਗੇ। ਅੱਠ ਤੋਂ ਨੌਂ ਲੱਖ ਰੁਪਈਆ ਉੱਪਰਲਾ ਆਪਣਾ ਤੁਸੀਂ ਬਚਾ ਲਓਗੇ, ਜਿਹੜਾ ਤੁਹਾਡਾ Canada ਜਾਣ ਤੇ ਲੱਗ ਜਾਂਦਾ ਹੈ। ਔਰ ਉਹ ਪੈਸਾ ਤੁਸੀਂ ਸੱਤਾਂ ਸਾਲਾਂ ਦੀਆਂ ਛੋਟੀਆਂ-ਛੋਟੀਆਂ ਕਿਸ਼ਤਾਂ 'ਚ ਵੀ ਵਾਪਸ ਕਰ ਸਕਦੇ ਹੋ ਬਿਨਾਂ ਆਪਣੀ ਜ਼ਿੰਦਗੀ ਨੂੰ ਡਿਸਟਰਬ ਕੀਤੇ ਹੋਏ। ਸੋ ਆਹ ਬੈਨੀਫਿਟ ਹੈ, ਸਹੀ ਤਰੀਕਾ। ਇਹਦੇ ਵਿੱਚ ਤੁਸੀਂ ਵਧੀਆ top class college, top class course, ਜਿਹਦੇ ਵਿੱਚ ਲੇਬਰ ਦੀ ਸ਼ਾਰਟੇਜ ਹੈ, ਇੱਕ ਵਧੀਆ ਪੜ੍ਹਾਈ ਕਰੋਗੇ।
ਇਹਦੇ ਵਿੱਚ ਉਹ ਪਰਿਵਾਰਾਂ ਦੇ ਸੁਪਨੇ ਪੂਰੇ ਹੋ ਸਕਦੇ ਆ ਜਿਹੜੇ ਕਿਤੇ ਨਾ ਕਿਤੇ ਪੈਸੇ ਖੁਣੋਂ ਆਪਣੇ ਬੱਚੇ ਨੂੰ Canada ਨਹੀਂ ਭੇਜ ਪਾਉਂਦੇ ਤੇ ਉਹ ਦੂਜੀਆਂ ਕੰਟਰੀਆਂ ਦੇ ਲਈ ਕੰਪਰੋਮਾਈਜ਼ ਕਰ ਜਾਂਦੇ ਨੇ। ਕਿਤੇ ਕੋਈ ਮਾਲਟਾ ਭੇਜ ਦਿੰਦਾ, ਕੋਈ ਜਰਮਨੀ ਭੇਜ ਦਿੰਦਾ, ਕੋਈ ਯੂਕੇ ਭੇਜ ਰਿਹਾ। ਸੋ ਉਹਨਾਂ ਸਾਰਿਆਂ ਨੂੰ ਆਪਣੀ ਜ਼ਿੰਦਗੀ ਦੇ ਸੁਪਨਿਆਂ ਦੇ ਨਾਲ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ ਪਊਗੀ। ਉਹਨਾਂ ਦਾ ਬੱਚਾ ਦੂਜੇ ਪੱਚੀ ਲੱਖ ਖਰਚਣ ਵਾਲਿਆਂ ਦੇ ਮੁਕਾਬਲੇ ਵੀ ਵਧੀਆ ਕਾਲਜ ਦੇ ਵਿੱਚ ਜਾ ਸਕਦਾ ਹੈ, ਵਧੀਆ ਕੋਰਸ ਦੇ ਵਿੱਚ ਜਾ ਸਕਦਾ ਔਰ ਬੜੇ ਆਰਾਮ ਨਾਲ ਆਪਣਾ ਲੋਨ ਬਿਨਾਂ ਕਿਸੇ ਪ੍ਰੈਸ਼ਰ ਦੇ ਬਹੁਤ ਲੰਬੇ ਸਮੇਂ ਦੇ ਵਿੱਚ Canada ਚਲਾ ਸਕਦਾ। ਸੋ ਇਸ ਤੋਂ ਵਧੀਆ ਸੁੱਖ ਤੁਹਾਨੂੰ ਨਹੀਂ ਮਿਲਣਾ। Broadway ਦੀ ਟੀਮ ਨੂੰ ਤੁਸੀਂ ਪੂਰੇ ਨਾਰਥ ਇੰਡੀਆ 'ਚ ਮਿਲ ਸਕਦੇ ਹੋ। ਜੰਮੂ ਆਫਿਸ ਹੈ, ਜਲੰਧਰ ਆਫਿਸ, ਪੰਜਾਬ ਪੂਰੇ 'ਚ ਆਫਿਸ ਨੇ, ਹਰਿਆਣੇ 'ਚ ਆਫਿਸ ਨੇ, ਦਿੱਲੀ 'ਚ ਆਫਿਸ ਹੈ, ਅਹਿਮਦਾਬਾਦ 'ਚ ਆਫਿਸ ਹੈ। ਸੋ ਟੀਮ ਨੂੰ ਮਿਲੋ, ਆਪਣਾ ਪ੍ਰੋਫਾਈਲ ਚੈੱਕ ਕਰਾਓ ਔਰ ਉਸ ਪ੍ਰੋਫਾਈਲ ਦੇ ਬੇਸ ਤੇ ਤੁਸੀਂ ਆਪਣਾ ਵੀਜ਼ਾ ਪ੍ਰੋਸੈਸ ਕਰੋ ਤੇ ਰੈਡੀ ਰੱਖੋ ਆਪਣੇ ਜੀ ਆਈ ਸੀ ਦੇ ਪੈਸੇ। ਬਾਕੀ ਟੈਨਸ਼ਨ ਲੈਣ ਦੀ ਲੋੜ ਨਹੀਂ। Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।